ਚਲ ਆਪਾਂ ਵੀਰੇ ਰੰਤ ਰੱਖੜੀ ਬੰਨ੍ਹਤੀ ਤੇ ਆਪਾਂ ਉਧਰ ਚਾਚੇ ਕੇ ਵੀ ਬੰਨੇ ਆਈਏ।
ਯਾਰ ਮੈਂ ਕਿਹਾ ਲੇਟ ਬਾਹਲੇ ਹੋ ਜਾਣੇ, ਚੱਲਦੇ ਆਪਾਂ।
ਨਹੀਂ ਨਹੀਂ, ਮੈਂ ਹਰ ਸਾਲ ਹੀ ਬੰਨ ਕੇ ਆਉਣੀ ਆ ਰੱਖੜੀ, ਉਹ ਫਿਰ ਗੁੱਸਾ ਕਰਨਗੇ ਐਤਕੀ ਨਾ ਗਈ ਤਾਂ।
ਚੱਲ ਫਿਰ ਚੱਲਣ ਜਲਦੀ ਆ ਜੀ ਮੜਾ।
ਹਾਂ ਚੱਲ ਚੱਲਦੇ ਆ। ਥੋੜੀ ਆਪਾਂ ਤਾਂ ਐਵੇਂ ਮੁੜ ਚੱਲੇ ਸੀ ਹਨਾ, ਕਿੰਨਾ ਚਾਅ ਕੀਤਾ ਉਹਨਾਂ ਨੇ ਤਾਂ।
ਹੋ ਹੋਰ ਹਨਾ, ਆਪਾਂ ਤਾਂ ਕਦੋਂ ਡਿੱਕੀ ਜਾਂਦੇ ਸੀ ਵਿਚਾਰੇ ਹਨਾ।
ਤੇ ਹੋਰ ਕਦੋਂ ਦੇ ਬੈਠੇ ਉਡੀਕੀ ਜਾਂਦੇ ਸੀਗੇ, ਨਾਲੇ ਕਿੰਨਾ ਸੋਹਣਾ ਸੂਟ ਦਿੱਤਾ ਮੈਨੂੰ।
ਹੂੰ, ਸਹੀ ਹੈ, ਸਹੀ ਹੈ। ਤੇ ਹੁਣ
ਵੇਖ ਲਓ, ਜੇ ਆਪਾਂ ਨਾ ਜਾਂਦੇ ਤਾਂ ਅਗਲੇ ਨੇ ਗੁੱਸੇ ਹੋ ਜਾਣਾ ਸੀਗਾ। ਮਾੜੇ ਜਿਹੇ ਪਿੱਛੇ ਰਿਸ਼ਤੇ ਹਨਾ ਵਿਗੜ ਜਾਂਦੇ ਹੈਗੇ।
ਹੂੰ, ਸਹੀ ਹੈ, ਸਹੀ ਹੈ,
ਇਹ ਤਾਂ ਆਪਣੇ ਹੱਥ 'ਚ ਹੁੰਦਾ ਹੈ, ਚਲੋ ਕੀ ਹੁੰਦਾ, ਦੋ ਮਿੰਟ ਗਏ ਨਾਲੇ ਅਗਲੇ ਖੁਸ਼ ਹੋ ਗਏ।
ਸਹੀ ਹੈ, ਸਹੀ ਹੈ।
ਹਾਂ
ਰਿਸ਼ਤਿਆਂ ਨੂੰ ਤਾਂ ਜਿੰਨਾ ਆਪਾਂ ਮਰਜ਼ੀ ਹਨਾ ਚੰਗਾ ਕਰ ਲਈਏ, ਜੇ ਖਰਾਬ ਕਰਨ ਤੇ ਆਈ ਤਾਂ ਰਿਸ਼ਤੇ ਮਿੰਟ 'ਚ ਖਰਾਬ ਵੀ ਹੋ ਜਾਂਦੇ ਹੈਗੇ।
ਹਾਂ,
ਰਿਸ਼ਤਿਆਂ 'ਚ ਜਿਹੜੀ ਕਿ ਕੌੜਾਪਣ ਭਰਿਆ ਜਾਂਦਾ।
ਨਹੀਂ ਤਾਂ ਇਹ ਵਰਤਨ ਦੀ ਗੱਲ ਹੈ ਹਨਾ। ਚਲ ਦੋ ਮਿੰਟਾਂ ਨਾਲ ਕੀ ਹੁੰਦਾ, ਟਾਈਮ ਨਿਕਲ ਗਿਆ, ਨਾਲੇ ਜਾ ਆਏ ਆਪਾਂ। ਚਾਚੇ ਤਾਇਆਂ ਦੇ ਮੁੰਡੇ ਵੀ ਆਪਣੇ ਭਰਾਵਾਂ ਵਰਗੇ ਹੀ ਹੁੰਦੇ ਆ, ਜੇ ਕੋਈ ਸਮਝੇ ਤਾਂ।
ਸਹੀ ਹੈ।